ਔਰੰਗਜ਼ੇਬ ਦੀ ਔਲਾਦੋ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰੰਗਜ਼ੇਬ ਦੀ ਔਲਾਦ ਕਰੋ, ਸ਼ਰਮ ਕਰੋ, ਸ਼ਰਮ ਕਰੋ। ਮੰਦਰੋਂ ਤੇ ਜਜ਼ੀਆ ਟੈਕਸ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੰਦਰੋਂ ਤੇ ਜਜ਼ੀਆ ਟੈਕਸ। ਪਾਰਟੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਕਾਂਗਰਸ ਪਾਰਟੀ ਸ਼ਰਮ ਕਰੋ, ਸ਼ਰਮ ਕਰੋ। ਹਿੰਦੂ ਵਿਰੋਧੀ ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿੰਦੂ ਵਿਰੋਧੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਹਮੇਸ਼ਾ ਤੋਂ ਹਿੰਦੂ ਵਿਰੋਧੀ ਪਾਰਟੀ ਰਹੀ ਹੈ। ਯੂਪੀਏ ਟੂ ਦੇ ਵਿੱਚ ਇਹਨਾਂ ਨੇ ਟਾਰਗੇਟਡ ਕਮਿਊਨਲ ਵਾਇਲੈਂਸ ਐਕਟ ਲਿਆਂਦਾ ਸੀ, ਜਿਹਦੇ ਮਾਧਿਅਮ ਨਾਲ ਹਿੰਦੂ ਨੂੰ ਇਸ ਦੇਸ਼ 'ਚ ਚੌਥੇ ਦਰਜੇ ਦਾ ਨਾਗਰਿਕ ਬਣਾਉਣਾ ਚਾਹੁੰਦੇ ਸੀ। ਉਹ ਪਾਰਲੀਆਮੈਂਟ ਦੇ ਵਿੱਚ ਨਿਰਸਤ ਹੋ ਗਿਆ ਸੀ। ਉਸ ਤੋਂ ਬਾਅਦ ਜਦੋਂ ਦਾ ਇੰਡੀ ਗਠਬੰਧਨ ਬਣਿਆ, ਇਹਦੇ ਵਿੱਚ ਚੁਣ ਚੁਣ ਕੇ ਸਨਾਤਨ ਧਰਮੀਆਂ ਦੇ ਮਾਨਤਾਵਾਂ ਦੇ ਉੱਤੇ, ਸਨਾਤਨ ਧਰਮ ਦੇ ਹਮਲੇ ਹੋ ਰਹੇ ਆ। ਇਹਨਾਂ ਦੀ ਗਠਬੰਧਨ ਸਹਿਯੋਗੀ ਦਰਮਕ ਪਾਰਟੀ ਨੇ ਤਾਮਿਲਨਾਡੂ ਦੇ ਵਿੱਚ ਸਨਾਤਨ ਧਰਮ ਉਨਮੂਲਨ ਕਾਰਜਕ੍ਰਮ ਆਯੋਜਿਤ ਕੀਤਾ ਸੀ, ਜਿਹਦੇ ਵਿੱਚ ਉੱਥੇ ਦਾ ਮੰਤਰੀ ਉਦਯਨਿਧੀ ਸਟਾਲਿਨ ਸਰੇਆਮ ਬੋਲ ਰਿਹਾ ਸੀ ਕਿ ਸਨਾਤਨ ਧਰਮ ਨੂੰ ਖਤਮ ਕਰਨ ਦੀ ਜ਼ਰੂਰਤ ਹੈ। ਤੀਸਰਾ, ਤੁਸੀਂ ਦੇਖੋ, ਸਮਾਜਵਾਦੀ ਪਾਰਟੀ ਦਾ ਜਿਹੜਾ ਮੈਂਬਰ ਸੀਗਾ ਸਵਾਮੀ ਪ੍ਰਸਾਦ ਮੌਰਿਆ, ਅੱਗੇ ਦਾ ਨਾਮ ਸਵਾਮੀ ਲਾਇਆ ਹੋਇਆ, ਪਰ ਉਹਦੇ ਜਿਹੜੇ ਬੋਲ ਨੇ ਜ਼ਹਿਰੀਲੇ ਨੇ। ਹਮੇਸ਼ਾ ਹੀ ਰਾਮਚਰਿਤ ਮਾਨਸ ਦੇ ਵਿੱਚ ਇੱਕ ਚੌਪਾਈ ਨੂੰ ਲੈ ਕੇ ਹਿੰਦੂਆਂ ਨੂੰ ਟਾਰਗੇਟ ਕਰਦਾ ਰਿਹਾ। ਅਗਰ ਤੁਸੀਂ ਕਿਸੇ ਚੌਪਾਈ ਜਾਂ ਕਿਸੇ ਗ੍ਰੰਥ ਦੇ ਵਿੱਚ ਸ਼ਬਦ ਲਿਖੇ ਨੂੰ ਟਾਰਗੇਟ ਕਰਨਾ, ਤੇ ਹੋਰ ਗ੍ਰੰਥਾਂ ਦੇ ਵਿੱਚ ਤਾਂ ਜਿਹੜਾ ਮਹਿਲਾ ਨੂੰ ਚੌਥੇ ਦਰਜੇ ਦਾ ਨਾਗਰਿਕ ਸਮਝਿਆ ਗਿਆ, ਉਹਦੇ ਬਾਰੇ ਕਦੇ ਟਿੱਪਣੀ ਨਹੀਂ ਕੀਤੀ। ਉੱਥੋਂ ਪਤਾ ਲੱਗਦਾ ਹਿੰਦੂ ਦੇ ਉੱਤੇ ਬੜੇ ਸੁਨਿਯੋਜਿਤ ਤਰੀਕੇ ਨਾਲ ਹਮਲੇ ਹੋ ਰਹੇ ਨੇ। ਇਹ ਜਿਹੜਾ ਲੇਟੈਸਟ ਹਮਲਾ ਕਰਨਾਟਕ ਦੇ ਵਿੱਚ ਸਿੱਧਰਾਮਈਆ ਸਰਕਾਰ ਨੇ ਕੀਤਾ, ਉਹਨਾਂ ਨੇ ਉੱਥੇ ਵਿਧਾਨ ਸਭਾ 'ਚ ਕਾਨੂੰਨ ਪਾਰਿਤ ਕੀਤਾ, ਜਿਹੜੇ ਹਿੰਦੂ ਮੰਦਰ ਨੇ ਉਹਦੇ ਉੱਤੇ ਇੱਕ ਕਰੋੜ ਤੱਕ ਦੀ ਜਿਹੜੀ ਆਮਦਨ ਹੈ ਪੰਜ ਪਰਸੈਂਟ ਟੈਕਸ ਲਗਾਇਆ ਜਾਊਗਾ ਔਰ ਇੱਕ ਕਰੋੜ ਤੋਂ ਉੱਤੇ ਦੀ ਆਮਦਨ ਵਾਲੇ ਮੰਦਰਾਂ ਦੇ ਉੱਤੇ ਦਸ ਪਰਸੈਂਟ ਟੈਕਸ ਲਗਾਇਆ ਜਾਊਗਾ। ਔਰੰਗਜ਼ੇਬ ਤੋਂ ਬਾਅਦ ਕਿਸੇ ਨੇ ਵੀ ਅਜਿਹੀ ਹਿੰਮਤ ਨਹੀਂ ਕੀਤੀ ਸੀ ਹਿੰਦੂ ਧਰਮ ਸਥਾਨਾਂ ਨੂੰ ਟਾਰਗੇਟ ਕਰਨ ਦੀ। ਇਹ ਪਹਿਲੀ ਵਾਰੀ ਹੈ ਆਜ਼ਾਦੀ ਤੋਂ ਬਾਅਦ ਕਿ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਜਿਹੜੀ ਅੰਗਰੇਜ਼ਾਂ ਨੇ ਬਣਾਈ ਸੀ, ਉਹਨੇ ਫਿਰ ਹਿੰਦੂ ਧਰਮ ਦੇ ਉੱਤੇ ਬਹੁਤ ਵੱਡਾ ਹਮਲਾ ਕੀਤਾ। ਉਹਦਾ ਅੱਜ ਹਿੰਦੂ ਨਿਆਂ ਪੀਠ ਔਰ ਹਿੰਦੂ ਸਿੱਖ ਜਾਗਰਤੀ ਸੈਨਾ ਵੱਲੋਂ ਅਸੀਂ ਪੁਤਲਾ ਫੂਕ ਪ੍ਰਦਰਸ਼ਨ ਦੇ ਮਾਧਿਅਮ ਨਾਲ ਡਟ ਕੇ ਵਿਰੋਧ ਕਰਦੇ ਹਾਂ। ਨਾਲ ਹੀ ਹਿੰਦੂ ਸਮਾਜ ਨੂੰ ਅਸੀਂ ਇੱਕ ਚੇਤਾਵਨੀ ਦਿੰਦੇ ਹਾਂ, ਅੱਗੋਂ ਇਹਨਾਂ ਦਾ ਏਜੰਡਾ ਕੀ ਹੈ? ਜਿਹੜੇ ਸਕੂਲਾਂ 'ਚ ਦੂਜੇ ਧਰਮਾਂ ਦੇ ਬੱਚੇ ਪੜ੍ਹ ਰਹੇ ਨੇ, ਆਉਣ ਵਾਲੇ ਸਮੇਂ 'ਚ ਜੋ ਸਾਨੂੰ ਪਤਾ ਲੱਗਿਆ, ਇਹ ਐਸਾ ਕਾਨੂੰਨ ਲੈ ਕੇ ਆਣਗੇ ਅਗਰ ਇਹਨਾਂ ਦੀ ਸਰਕਾਰ ਆਈ ਕਿ ਉਹਨਾਂ ਦੀ ਫੀਸ ਵੀ ਹਿੰਦੂ ਬੱਚਿਆਂ ਦੇ ਜ਼ਿੰਮੇ ਪਾਈ ਜਾਏਗੀ। ਹਿੰਦੂ ਦਾ ਸੜਕ ਦੇ ਉੱਤੇ ਜਿਹੜਾ ਚਲਾਨ ਹੋਏਗਾ, ਉਹ ਵੀ ਚਾਰ ਗੁਣਾ ਇਹਨਾਂ ਦੀ ਸਰਕਾਰਾਂ ਦੇ ਵਿੱਚ ਹੋਇਆ ਕਰੇਗਾ। ਇਸ ਕਰਕੇ ਅੱਜ ਹਿੰਦੂ ਸਮਾਜ ਨੂੰ ਅਸੀਂ ਚੇਤਾਵਨੀ ਦਿੰਦੇ, ਅਜਿਹੀ ਪਾਰਟੀਆਂ ਤੋਂ ਸਾਵਧਾਨ ਰਹੋ ਜਿਨ੍ਹਾਂ ਦੇ ਡੀਐਨਏ ਦੇ ਵਿੱਚ ਹਿੰਦੂ ਵਿਰੋਧ ਹੈ। ਇਸ ਕਰਕੇ ਅੱਜ ਹਿੰਦੂ ਨਿਆਂ ਪੀਠ ਵੱਲੋਂ ਇਹ ਕਾਂਗਰਸ ਪਾਰਟੀ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ।
ਮੁਰਦਾਬਾਦ! ਮੁਰਦਾਬਾਦ!